ਨਗਰ ਕੌਂਸਲ ਚੋਣਾਂ ਤੋਂ ਪਹਿਲੇ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਮਜ਼ਬੂਤੀ ਤੇ ਵੱਡਾ ਬਲ ਮਿਲਿਆ, ਜਦੋਂ ਸੁਭਾਸ਼ ਬਾਜ਼ਾਰ ਦੇ ਵੱਡੇ ਵੱਡੇ ਦੁਕਾਨਦਾਰ ਆਮ ਆਦਮੀ ਪਾਰਟੀ 'ਚ ਆ ਕੇ ਸ਼ਾਮਲ ਹੋਏ। ਉਹਨਾਂ ਦਾ ਕਹਿਣਾ ਸੀ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ। ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਚੱਲੀ ਸੀ, ਉਹ ਅਜੇ ਤੱਕ
ਗੱਲ ਇਹ ਹੈ, ਇਲੈਕਸ਼ਨਾਂ ਦੇ ਨੇੜੇ ਜਾ ਕੇ ਬਹੁਤ ਜ਼ਿਆਦਾ ਲੋਕ ਇੱਧਰ ਉੱਧਰ ਮੂੰਹ ਕਰਦੇ ਨੇ, ਇਹ ਇੱਕ ਸੁਭਾਵਿਕ ਗੱਲ ਹੈ। ਪਰ ਐਸੇ ਪਰਿਵਾਰਾਂ ਦਾ ਜਦੋਂ ਆ ਕੇ ਬਰਾਬਰ ਖੜ ਜਾਣਾ, ਮੋਢੇ ਨਾਲ ਮੋਢਾ ਲਾ ਕੇ, ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹਨਾਂ ਦੇ ਕਰਜ਼, ਇਹ ਕਰਜ਼ਾ ਇੱਕ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨਗਰ ਕੌਂਸਲ ਚੋਣਾਂ ਤੋਂ ਪਹਿਲੇ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਮਜ਼ਬੂਤੀ ਤੇ ਵੱਡਾ ਬਲ ਮਿਲਿਆ, ਜਦੋਂ ਸੁਭਾਸ਼ ਬਾਜ਼ਾਰ ਦੇ ਵੱਡੇ ਵੱਡੇ ਦੁਕਾਨਦਾਰ ਆਮ ਆਦਮੀ ਪਾਰਟੀ 'ਚ ਆ ਕੇ ਸ਼ਾਮਲ ਹੋਏ। ਉਹਨਾਂ ਦਾ ਕਹਿਣਾ ਸੀ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ। ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਚੱਲੀ ਸੀ, ਉਹ ਅਜੇ ਤੱਕ ਜਾਰੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਲਹਿਰ ਹੁਣ ਰੁਕਣ ਵਾਲੀ ਨਹੀਂ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਕੰਮ ਲੋਕਾਂ ਨੂੰ ਆਕਰਸ਼ਿਤ ਕਰ ਰਹੇ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਮੇਰੇ ਹਲਕੇ ਖੰਨੇ ਦੀ ਔਰ ਆਸ-ਪਾਸ ਦੇ ਸਾਰੇ ਏਰੀਆ ਦੀ। ਜਿਹੜੀ ਵੱਡੇ ਪਰਿਵਾਰ, ਮਾਣ ਮੱਤੇ ਪਰਿਵਾਰ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਡੇ ਖੰਨੇ ਦਾ ਜੋ ਬਾਜ਼ਾਰ ਹੈ ਸੁਭਾਸ਼ ਬਾਜ਼ਾਰ, ਉਹਦੇ ਥੰਮ੍ਹ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਬਚਨ ਸਿੰਘ ਜੀ ਕੋਹਲੀ ਸਾਹਿਬ ਚਾਹਤ ਸਿਲਕ ਸਟੋਰ ਤੋਂ, ਸਰਦਾਰ ਜੋਰਾਵਰ ਸਿੰਘ ਕੋਹਲੀ ਸਾਹਿਬ ਕੋਹਲੀ ਜਨਰਲ ਸਟੋਰ ਤੋਂ, ਸਰਦਾਰ ਪਰਮਜੀਤ ਸਿੰਘ ਜੀ ਸਾਹਨੀ ਸਾਹਿਬ ਪਰਮਜੀਤ ਗਾਰਮੈਂਟਸ ਤੋਂ, ਸਰਦਾਰ ਹਰਪ੍ਰੀਤ ਸਿੰਘ ਜੀ ਕੋਹਲੀ ਸਾਹਿਬ ਕੋਹਲੀ ਗਾਰਮੈਂਟਸ ਤੋਂ, ਸਰਦਾਰ ਸ਼੍ਰੀ ਅਮਨ ਵਧਵਾ ਜੀ ਅਮਨ ਐਂਟਰਪ੍ਰਾਈਜ਼ਸ ਤੋਂ ਤੇ ਸ਼੍ਰੀ ਦੁਸ਼ਯੰਤ ਵਧਵਾ ਜੀ ਵਧਵਾ ਜਨਰਲ ਸਟੋਰ ਤੋਂ। ਸਾਡੇ ਅੱਜ ਇਹਨਾਂ ਸਾਰੇ ਸਾਥੀਆਂ ਨੇ ਜੋ ਅੱਜ ਇਹ ਭਰੋਸਾ, ਜੋ ਮਾਣ ਅੱਜ ਆਮ ਆਦਮੀ ਪਾਰਟੀ ਤੇ ਜਤਾਇਆ, ਮੈਂ ਹੱਥ ਜੋੜ ਕੇ ਤਹਿ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੂੰ ਪਾਰਟੀ ਦੇ ਵਿੱਚ ਜੀਓ ਆਇਆਂ ਨੂੰ ਕਹਿਣਾ ਹੈ ਔਰ ਮੇਰਾ ਇਹਨਾਂ ਨਾਲ ਇੱਕ ਪ੍ਰੋਮਿਸ ਹੈ, ਹਰ ਦੁੱਖ ਸੁੱਖ ਦੇ ਵਿੱਚ ਬਰਾਬਰ ਹਿੱਕ ਠੋਕ ਕੇ, ਹਿੱਕ ਤਾਣ ਕੇ ਇਹਨਾਂ ਦੇ ਬਰਾਬਰ ਖੜਾਂਗੇ ਔਰ ਜੋ ਬਣਦਾ ਮਾਣ ਸਤਿਕਾਰ ਆਦਰ ਪਾਰਟੀ ਦੇ ਵਿੱਚ ਹੋਊਗਾ, ਇਹਨਾਂ ਨੂੰ 100% ਉਹ ਦਿੱਤਾ ਜਾਊਗਾ। ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸ਼ਹਿਰ Khanna ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਮੈਂ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹ ਉਹ ਦਿੱਗਜ ਇਨਸਾਨ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਆਪਣੇ ਫੀਲਡ ਦੇ ਵਿੱਚ ਨਾਮ ਨਾ ਖੱਟਿਆ।
ਦੇਖੋ, ਗੱਲ ਇਹ ਹੈ, ਇਲੈਕਸ਼ਨਾਂ ਦੇ ਨੇੜੇ ਜਾ ਕੇ ਬਹੁਤ ਜ਼ਿਆਦਾ ਲੋਕ ਇੱਧਰ ਉੱਧਰ ਮੂੰਹ ਕਰਦੇ ਨੇ, ਇਹ ਇੱਕ ਸੁਭਾਵਿਕ ਗੱਲ ਹੈ। ਪਰ ਐਸੇ ਪਰਿਵਾਰਾਂ ਦਾ ਜਦੋਂ ਆ ਕੇ ਬਰਾਬਰ ਖੜ ਜਾਣਾ, ਮੋਢੇ ਨਾਲ ਮੋਢਾ ਲਾ ਕੇ, ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹਨਾਂ ਦੇ ਕਰਜ਼, ਇਹ ਕਰਜ਼ਾ ਇੱਕ ਜਿਹੜਾ ਅੱਜ ਮੇਰੇ ਤੇ ਚੜਾ ਕੇ ਚੱਲੇ ਨੇ, ਇਹ ਕਰਜ਼ ਮੇਰੇ ਤੋਂ ਤਾਂ ਮੁੜਨਾ ਨਹੀਂ, ਇਸ ਜਨਮ 'ਚ ਤਾਂ ਮੁੜਨਾ ਨਹੀਂ। ਸੋ ਇਸ ਕਰਕੇ ਮੈਂ ਇਸ ਪਿਆਰ ਦਾ ਕੋਈ ਇਹ ਮੈਂ ਕਦੇ ਮੁੱਲ ਨਹੀਂ ਮੋੜ ਸਕਣਾ। ਹਾਂ, ਮੈਂ ਇੰਨੀ ਗੱਲ ਜ਼ਰੂਰ ਕਹਿਣਾ, ਕਈਆਂ ਦਾ ਮੈਂ ਬੱਚਾ, ਕਈਆਂ ਦਾ ਮੈਂ ਭਰਾ ਹੈ, ਛੋਟਾ ਭਰਾ ਹੋਊਂਗਾ, ਵੱਡਾ ਭਰਾ ਹੋਊਂਗਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਜਿੱਥੇ ਕਿਤੇ ਵੀ ਇਹਨਾਂ ਨੂੰ ਜ਼ਰੂਰਤ ਹੋਊਗੀ, ਅੱਧੀ ਰਾਤ ਨੂੰ ਮੈਂ ਤੇ ਮੇਰੀ ਟੀਮ ਇਹਨਾਂ ਦੇ ਬਰਾਬਰ ਖੜੀ ਹੋਊ। ਬਹੁਤ ਬਹੁਤ ਧੰਨਵਾਦ।
Thank you, sir.